ਸਤਾਹਠ। ਸ਼ਖ਼ਸੀਅਤ ਵਿਅਕਤੀ ਦੇ ਸਮੁੱਚੇ ਵਿਹਾਰ ਦਾ ਦਰਪਣ ਹੁੰਦੀ ਹੈ ਡੰਡੀ। ਅਸੀਂ ਜੋ ਕੁਝ ਹਾਂ ਜਾਂ ਜੋ ਕੁਝ ਬਣਨਾ ਲੋਚਦੇ ਹਾਂ, ਇਸ ਦੀ ਝਲਕ ਜੀਵਨ ਦੇ ਹਰ ਪੱਖ ਵਿੱਚ ਵਿਆਪਕ ਹੈ ਡੰਡੀ। ਇਹ ਇੱਕ ਵਿਅਕਤੀ ਦੇ ਸਰੀਰਕ, ਮਾਨਸਿਕ, ਸੰਵੇਗਾਤਮਕ, ਭਾਈਚਾਰਕ ਤੇ ਆਚਰਣਾਤਮਿਕ ਢਾਂਚੇ ਦੀ ਲੋੜ ਹੈ ਡੰਡੀ। ਜਿੰਨਾ ਕੋਈ ਵਿਅਕਤੀ ਪ੍ਰਭਾਵਿਤ ਕਰਦਾ ਹੈ, ਉਸ ਅਨੁਸਾਰ ਉਸ ਦੀ ਸ਼ਖ਼ਸੀਅਤ ਨੂੰ ਬਲਵਾਨ ਸਮਝਿਆ ਜਾਂਦਾ ਹੈ ਡੰਡੀ। ਇਸ ਦੇ ਉਲਟ ਜਿਸ ਵਿਅਕਤੀ ਦਾ ਕੋਈ ਪ੍ਰਭਾਵ ਨਹੀਂ, ਉਸ ਵਿਅਕਤੀ ਨੂੰ ਕਮਜ਼ੋਰ ਸ਼ਖ਼ਸੀਅਤ ਵਾਲਾ ਕਿਹਾ ਜਾਂਦਾ ਹੈ ਡੰਡੀ। ਤੁਸੀਂ ਵੇਖਿਆ ਹੋਵੇਗਾ ਕਿ ਕਈ ਵਿਅਕਤੀ ਅਜਿਹੇ ਹੁੰਦੇ ਹਨ ਜਿਨ੍ਹਾਂ ਦੇ ਆਉਣ ਨਾਲ ਕਮਰਾ ਭਰਿਆ-ਭਰਿਆ ਤੇ ਜਾਣ ਨਾਲ ਖਾਲੀ-ਖਾਲੀ ਲੱਗਦਾ ਹੈ। ਬੱਚੇ ਦੀ ਸ਼ਖ਼ਸੀਅਤ 'ਤੇ ਮੁੱਢਲਾ ਪ੍ਰਭਾਵ ਘਰ ਦੀ ਚਾਰ ਦੀਵਾਰੀ ਵਿਚਲੇ ਵਾਤਾਵਰਨ ਦਾ ਪੈਂਦਾ ਹੈ ਡੰਡੀ। ਜਦ ਬੱਚਾ ਛੋਟਾ ਹੁੰਦਾ ਹੈ, ਉਹ ਵੱਡਿਆਂ 'ਤੇ ਨਿਰਭਰ ਕਰਦਾ ਹੈ, ਉਨ੍ਹਾਂ ਦਾ ਹੁਕਮ ਮੰਨਦਾ ਹੈ, ਪਰ ਜਿਉਂ-ਜਿਉਂ ਉਹ ਵੱਡਾ ਹੁੰਦਾ ਜਾਂਦਾ ਹੈ, ਉਸ ਦੀਆਂ ਲੋੜਾਂ ਵੱਧ ਜਾਂਦੀਆਂ ਹਨ। ਉਹ ਵਧੇਰੇ ਆਜ਼ਾਦੀ ਪਸੰਦ ਕਰਦਾ ਹੈ ਡੰਡੀ। ਜ਼ਿੰਮੇਵਾਰੀ ਦੀ ਭਾਵਨਾ ਨੂੰ ਤ੍ਰਿਪਤ ਕਰਨ ਲਈ ਯੋਗ ਅਵਸਰ ਲੱਭਦਾ ਹੈ ਡੰਡੀ। ਉਸ ਦੀ ਚਾਹਨਾ ਹੁੰਦੀ ਹੈ ਕਿ ਪਰਿਵਾਰ ਦੇ ਮੈਂਬਰਾਂ ਦਾ ਵਤੀਰਾ ਪਿਆਰ, ਸਤਿਕਾਰ ਤੇ ਭਰੋਸੇ ਭਰਿਆ ਹੋਵੇ ਡੰਡੀ। ਉਹ ਚਾਹੁੰਦਾ ਹੈ ਕਿ ਉਸ 'ਤੇ ਭਰੋਸਾ ਅਤੇ ਵਿਸ਼ਵਾਸ ਕੀਤਾ ਜਾਵੇ, ਕੋਈ ਉਸ ਵੱਲ ਸ਼ੱਕ ਦੀ ਨਿਗਾਹ ਨਾਲ ਨਾ ਤੱਕੇ ਡੰਡੀ। ਉਹ ਸੋਚਦਾ ਹੈ ਕਿ ਉਸ ਨੂੰ ਆਰਥਿਕ ਤੇ ਭਾਵਿਕ ਸੁਰੱਖਿਆ ਦਿੱਤੀ ਜਾਵੇ ਡੰਡੀ। ਜੇ ਹਾਲਾਤ ਸੁਖਾਵੇਂ ਹਨ, ਵਾਤਾਵਰਨ ਅਨੁਕੂਲ ਹੈ, ਤਾਂ ਹੀ ਬੱਚੇ ਦੀ ਚੰਗੀ ਸ਼ਖ਼ਸੀਅਤ ਦੀ ਉਸਾਰੀ ਦੀ ਨੀਂਹ ਰੱਖੀ ਜਾ ਸਕਦੀ ਹੈ ਡੰਡੀ। ਜੇ ਉਸ ਨੂੰ ਵਕਤ ਸਿਰ ਨਾ ਸੰਭਾਲਿਆ ਜਾਵੇ ਤਾਂ ਉਸ ਦੀ ਸ਼ਖ਼ਸੀਅਤ ਖੇਰੂੰ-ਖੇਰੂੰ ਹੋ ਜਾਵੇਗੀ ਡੰਡੀ।
ਨਾ ਹੀ ਬਹੁਤੇ ਕਰੜੇ ਅਨੁਸ਼ਾਸਨ ਦੀ ਲੋੜ ਹੈ, ਨਾ ਹੀ ਅਤੀ ਢਿੱਲੇ ਦੀ ਡੰਡੀ। ਨਾ ਹੀ ਬਹੁਤੀਆਂ ਪਾਬੰਦੀਆਂ ਚਾਹੀਦੀਆਂ ਹਨ, ਨਾ ਹੀ ਲੋੜ ਤੋਂ ਵੱਧ ਲਾਡ ਡੰਡੀ। ਲੋੜ ਤੋਂ ਵੱਧ ਰੱਖਿਆ, ਬੇਲੋੜੀ ਪ੍ਰਸ਼ੰਸਾ, ਨਿੱਕੀ-ਨਿੱਕੀ ਗੱਲ 'ਤੇ ਟੋਕਾ-ਟਾਕੀ, ਹਰ ਇੱਛਾ ਦੀ ਪੂਰਤੀ ਬੱਚੇ ਦੀਆਂ ਯੋਗਤਾਵਾਂ ਤੇ ਕੁਸ਼ਲਤਾਵਾਂ ਦੇ ਸਹੀ ਵਿਕਾਸ ਵਿੱਚ ਇੱਕ ਵੱਡੀ ਰੁਕਾਵਟ ਹਨ ਡੰਡੀ। ਇੱਕ ਸੁਚੱਜੀ ਸੂਝਵਾਨ ਮਾਂ ਬੱਚੇ ਲਈ ਇੱਕ ਸੁਖਾਵੀਂ ਤੇ ਸੁਧਰੀ ਸੇਧ ਪੇਸ਼ ਕਰ ਸਕਦੀ ਹੈ ਡੰਡੀ। ਚੰਗੀ ਸ਼ਖ਼ਸੀਅਤ ਉਹ ਹੈ ਜਿਸ ਵਿੱਚ ਚੰਗੇ ਲੱਛਣ ਪ੍ਰਧਾਨ ਹਨ ਡੰਡੀ। ਚੰਗੇ ਜਾਂ ਮਾੜੇ ਲੱਛਣ ਬੱਚਾ ਸਿੱਖਦਾ ਹੈ। ਜਿਸ ਘਰ ਵਿੱਚ ਸਤਿਕਾਰ, ਸ਼ਾਂਤੀ ਤੇ ਪਿਆਰ ਹੈ, ਉੱਥੇ ਖੁਸ਼ੀ ਤੇ ਸੰਤੁਸ਼ਟੀ ਹੈ ਡੰਡੀ। ਬੱਚੇ ਦੀ ਸ਼ਖ਼ਸੀਅਤ ਦੇ ਵਿਕਾਸ ਲਈ ਇਹ ਅਨੁਕੂਲ ਵਾਤਾਵਰਨ ਹੈ। ਇਸ ਵਾਤਾਵਰਨ ਵਿੱਚ ਬੱਚਾ ਆਪਣੇ ਆਪ ਨੂੰ ਅਣਚਾਹਿਆ ਨਹੀਂ, ਸਵੀਕ੍ਰਿਤ ਬਾਲਕ ਸਮਝਦਾ ਹੈ ਡੰਡੀ। ਥੋੜ੍ਹਾ ਜਿਹਾ ਪਿਆਰ ਦੇਣ ਨਾਲ ਉਸ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋ ਜਾਂਦੀ ਹੈ ਡੰਡੀ। ਜੇ ਵਾਤਾਵਰਨ ਅਨੁਕੂਲ ਨਹੀਂ, ਉਹ ਬੱਚਾ ਭੈੜਾ ਤੇ ਆਜ਼ਾਦ ਬਣ ਜਾਵੇਗਾ ਡੰਡੀ। ਚੰਗੀ ਪੌਸ਼ਟਿਕ ਖੁਰਾਕ ਤੇ ਸਾਫ਼ ਪੁਸ਼ਾਕ ਬੱਚੇ ਦੀਆਂ ਸਰੀਰਕ ਲੋੜਾਂ ਹਨ ਡੰਡੀ। ਇਸ ਤੋਂ ਇਲਾਵਾ ਉਹ ਲੋੜੀਂਦਾ ਪਿਆਰ, ਸੁਰੱਖਿਆ, ਪ੍ਰੇਰਨਾ, ਉਤਸ਼ਾਹ, ਸ਼ਲਾਘਾ, ਲਾਡ, ਗੱਲਾਂ ਕਰਨ ਦੀ ਖੁੱਲ੍ਹ ਤੇ ਮਾਪਿਆਂ ਨਾਲ ਘੁਲ-ਮਿਲ ਕੇ ਖੇਡਣ ਦੀ ਇੱਛਾ ਵੀ ਰੱਖਦਾ ਹੈ ਡੰਡੀ।